ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ, ਚਾਰ ਚਾਰ ਧਾਗਿਆਂ ਦਾ ਇਹ ਡਿਜ਼ਾਈਨ ਆ ਤੇ ਬਹੁਤ ਹੀ ਪਿਆਰੇ ਛੋਟੇ ਛੋਟੇ ਬੁਲਬੁਲੇ ਵੀ ਬਣਦੇ ਆ। ਤੇ ਕਿਵੇਂ ਬਣੂਗਾ ਤੁਹਾਨੂੰ ਆਪਾਂ ਦੱਸਦੇ ਹਾਂ। ਪਹਿਲਾਂ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਸਿੱਧੀ ਸਾਈਡ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਹੁੰਦਾ। ਫਿਰ ਆਪਾਂ ਇਹ ਤਿੰਨ ਧਾਗੇ ਉਲਟੇ ਬੁਣਾਂਗੇ, ਧਾਗਾ ਬੈਕ ਸਾਈਡ, ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ, ਫਿਰ ਧਾਗਾ ਆਪਣੀ ਸਾਈਡ, ਤਿੰਨ ਧਾਗੇ ਉਲਟੇ, ਧਾਗਾ ਬੈਕ ਸਾਈਡ ਤੇ ਇੱਕ ਬਿਨਾਂ ਬੁਣੇ ਉਤਾਰਾਂਗੇ। ਇਹੀ ਚਾਰ ਧਾਗੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣਾ, ਚਾਰ ਦਾ ਡਿਜ਼ਾਈਨ ਆ ਇਹ। ਇਹ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਇੱਕ ਬਿਨਾਂ ਬੁਣੇ ਉਤਾਰਾਂਗੇ, ਤਿੰਨ ਧਾਗੇ ਉਲਟੇ। ਇਹ ਜਿਹੜਾ ਡਿਜ਼ਾਈਨ ਆ ਬਣਦਾ ਸਿਰਫ ਇੱਕ ਸਿਲਾਈ 'ਚ ਆ, ਇੱਕ ਦੋ ਸਿਲਾਈਆਂ ਆਪਾਂ ਇਸ ਤਰ੍ਹਾਂ ਕੱਢ ਦਿੰਦੇ ਹਾਂ, ਲਾਸਟ ਵਾਲੇ ਫਿਰ ਆਪਾਂ ਉਲਟੇ ਬਣਾਵਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਜਿਹੜੇ ਧਾਗੇ ਆਪਾਂ ਉਧਰ ਉਲਟੇ ਬਣਾਏ ਉਹਨਾਂ ਨੂੰ ਇੱਧਰ ਸਿੱਧੇ ਬਣਾਵਾਂਗੇ। ਇਹ ਬੈਕ ਸਾਈਡ ਤੋਂ ਆਪਣਾ ਤੇ ਆਪਣੀ ਸਾਈਡ ਕਰਕੇ ਜਿਹੜਾ ਬਿਨਾਂ ਬੁਣੇ ਉਤਾਰਿਆ ਉਹਨੂੰ ਉਲਟਾ ਬੁਣ ਲਾਂਗੇ। ਇਸ ਤਰ੍ਹਾਂ ਫਿਰ ਤਿੰਨ ਧਾਗੇ ਸਿੱਧੇ, ਧਾਗਾ ਆਪਣੀ ਸਾਈਡ, ਇਹਨੂੰ ਉਲਟਾ ਬੁਣ ਲਾਂਗੇ। ਜਿਹੜਾ ਬਿਨਾਂ ਬੁਣੇ ਉਤਾਰਿਆ ਉਹਨੂੰ ਉਲਟਾ ਬੁਣ ਲਾਂਗੇ, ਜਿਹੜੇ ਉਧਰ ਉਲਟੇ ਬੁਣੇ ਸੀ ਉਹਨਾਂ ਨੂੰ ਇੱਧਰ ਸਿੱਧੇ ਬਣਾ ਲਾਂਗੇ। ਇਹ ਆਪਣੀ ਡਿਜ਼ਾਈਨ ਦੀ ਹੋ ਗਈ ਦੂਜੀ ਸਿਲਾਈ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ ਤੇ ਸੋਹਣਾ ਵੀ ਬਹੁਤ ਲੱਗਦਾ, ਬਣਾ ਕੇ ਜ਼ਰੂਰ ਵੇਖੋ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ, ਆਲ ਪ੍ਰੋਜੈਕਟ ਡਿਜ਼ਾਈਨ ਆ ਇਹ। ਇਸ ਤਰ੍ਹਾਂ ਨੂੰ ਆਪਾਂ ਲਾਸਟ ਵਾਲੇ ਨੂੰ ਵੀ। ਹੁਣ ਫਿਰ ਆਪਾਂ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਪਾਈ ਹੈ, ਸਿੱਧੀ ਸਾਈਡ ਇਹ ਦੋ ਸਿਲਾਈਆਂ ਇਸੇ ਤਰ੍ਹਾਂ ਲੰਘਣਗੀਆਂ, ਇਹਨੂੰ ਬਿਨਾਂ ਬੁਣੇ ਉਤਾਰਾਂਗੇ, ਧਾਗਾ ਆਪਣੀ ਸਾਈਡ, 2 3 ਉਲਟੇ, ਧਾਗਾ ਬੈਕ ਲੈ ਕੇ ਬਿਨਾਂ ਬੁਣੇ ਉਤਾਰਾਂਗੇ, ਫਿਰ ਤਿੰਨ ਉਲਟੇ, ਧਾਗਾ ਬੈਕ ਕਰਕੇ ਇੱਕ ਬਿਨਾਂ ਬੁਣੇ ਉਤਾਰਾਂਗੇ। ਜਿਹਤੇ ਫਲੀ ਬਣਦੀ ਆ ਉਹੀ ਬਿਨਾਂ ਬੁਣੇ ਉਤਾਰਨਾ, ਇਹ ਇੱਕ ਵਾਰ ਜਿੱਥੇ ਡਿਜ਼ਾਈਨ ਟਿਕ ਗਿਆ ਉੱਥੇ ਟਿਕੀ ਜਾਊਗਾ। ਫਿਰ ਤਾਂ ਤਿੰਨ ਉਲਟੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਉਸ ਤਰ੍ਹਾਂ ਜਿਵੇਂ ਪਹਿਲਾਂ ਸਿਲਾਈ ਕੱਢੀ ਸੀ, ਇਹ ਆਪਣੀਆਂ ਚਾਰ ਸਿਲਾਈਆਂ ਦੁਬਾਰਾ ਰਿਪੀਟ ਹੋ ਹੋ ਕੇ ਤੇ ਡਿਜ਼ਾਈਨ ਆਪਣਾ ਸਿਰਫ ਦੋ ਸਿਲਾਈਆਂ 'ਚ ਹੀ ਬਣੂਗਾ। ਇਸ ਤੋਂ ਬਾਅਦ ਆਪਣੀ ਪੰਜਵੀਂ ਡਿਜ਼ਾਈਨ ਵਾਲੀ ਸਿਲਾਈ ਆਊਗੀ, 6 ਸਿਲਾਈਆਂ ਦਾ ਇਹ ਡਿਜ਼ਾਈਨ ਆ। ਹੁਣ ਆਪਾਂ ਆ ਗਏ ਚੌਥੀ ਸਿਲਾਈ 'ਤੇ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤਰ੍ਹਾਂ ਦੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਹੁਣ ਆਪਾਂ ਆ ਗਏ ਡਿਜ਼ਾਈਨ ਵਾਲੀ ਸਿਲਾਈ 'ਤੇ। ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਤਿੰਨ ਉਲਟੇ ਬੁਣੇ ਇਹਨਾਂ ਨੂੰ ਇਸ ਤਰ੍ਹਾਂ ਉਲਟੇ ਬਣਾਉਣਾ। ਡਿਜ਼ਾਈਨ ਸਿਰਫ ਜਿਹੜਾ ਆਪਾਂ ਧਾਗਾ ਬਿਨਾਂ ਬੁਣੇ ਉਤਾਰਦੇ ਸੀ ਉਸੇ 'ਤੇ ਬਣੂ, ਜਿਹੜੇ ਇਹ ਉਲਟੇ ਬੁਣਦੇ ਸੀ ਉਹਨਾਂ ਨੂੰ ਉਲਟੇ ਬਣਾਉਣਾ। ਇਹ ਧਾਗਾ ਆਪਾਂ ਜਿਹੜਾ ਬਿਨਾਂ ਬੁਣੇ ਉਤਾਰਦੇ ਸੀਗੇ, ਹੁਣ ਇਹਨੂੰ ਆਪਾਂ ਕੀ ਕਰਨਾ, ਇਹ ਇੱਕ ਛੱਡ ਕੇ ਆਪਾਂ ਇਹ ਜਿਹੜਾ ਦੂਜਾ ਗਾ ਹੋਲ, ਇਹ ਹੋਲ ਵਿੱਚ ਵੀ ਧਾਗਾ ਬੈਕ ਸਾਈਡ ਹੀ ਆ, ਇਸ ਤਰ੍ਹਾਂ ਇਹਨੂੰ ਆਪਾਂ ਕੱਢ ਕੇ ਬੁਣ ਲਾਂਗੇ।
ਇੱਕ ਬੁਣ ਲਿਆ, ਫਿਰ ਧਾਗਾ ਤੇ ਸਿਲਾਈ 'ਤੇ ਧਾਗਾ ਘੁਮਾਤਾ, ਬੈਕ ਸਾਈਡ ਫਿਰ ਲੈ ਗਏ, ਫਿਰ ਦੋ ਬੁਣ ਲਿਆ। ਇਸ ਤਰ੍ਹਾਂ ਹੀ ਤਿੰਨ ਧਾਗੇ ਹੋ ਗਏ, ਫਿਰ ਘੁਮਾ ਕੇ ਚਾਰ ਧਾਗੇ ਹੋ ਗਏ। ਇੱਕ ਵਾਰ ਇਹਨੂੰ ਫਿਰ ਬੁਣ ਲਾਂਗੇ, ਪੰਜ ਧਾਗੇ ਹੋਣਗੇ। ਇਹ ਹੋਲ ਵਿੱਚ ਦੀ ਆਪਾਂ ਨੇ ਪੰਜ ਧਾਗੇ ਬਣਾਉਣੇ ਨੇ। ਪੰਜ ਧਾਗੇ ਬਣਾ ਕੇ ਇਸ ਧਾਗੇ ਨੂੰ ਆਪਾਂ ਇਸ ਤਰ੍ਹਾਂ ਕੱਢ ਕੇ ਇਸ ਸਿਲਾਈ 'ਤੇ ਚੜ੍ਹਾ ਲਾਂਗੇ, ਜਿਹੜਾ ਆਪਣਾ ਇਹ ਬਿਨਾਂ ਬੁਣੇ ਉਤਾਰਿਆ ਹੋਇਆ ਸੀ। ਹੁਣ ਇਹ ਪੰਜਾਂ ਧਾਗਿਆਂ ਦਾ ਆਪਾਂ ਬੈਕ ਸਾਈਡ ਤੋਂ ਇੱਕ ਕਰ ਦਾਂਗੇ ਇਸ ਤਰ੍ਹਾਂ। ਫਿਰ ਧਾਗਾ ਆਪਣੀ ਸਾਈਡ, ਤਿੰਨ ਉਲਟੇ, ਧਾਗਾ ਬੈਕ ਸਾਈਡ, ਆਪਾਂ ਇਹਦਾ ਇੱਕ ਹੋਲ ਛੱਡ ਕੇ ਦੂਜੇ ਹੋਲ ਵਿੱਚ ਦੀ ਇਸ ਤਰ੍ਹਾਂ ਬੁਣ ਲਾਂਗੇ। ਫਿਰ ਇੱਕ ਸਿਲਾਈ ਉੱਪਰ ਦੀ ਘੁਮਾ ਕੇ ਦੋ ਧਾਗੇ ਹੋ ਗਏ, ਤਿੰਨ ਹੋ ਗਏ, ਫਿਰ ਘੁਮਾ ਕੇ ਚਾਰ ਹੋ ਗਏ, ਫਿਰ ਬੁਣ ਲਿਆ ਆਪਾਂ ਨੇ, ਪੰਜ ਹੋ ਗਏ। ਫਿਰ ਆਪਾਂ ਇਹ ਧਾਗੇ ਨੂੰ ਇਸ ਤਰ੍ਹਾਂ ਹੀ ਸਿਲਾਈ 'ਤੇ ਦੁਬਾਰਾ ਚੜ੍ਹਾ ਲਾਂਗੇ। ਹੁਣ ਆਪਾਂ ਇਹ ਛੇ ਧਾਗਿਆਂ ਦਾ ਇੱਕ ਧਾਗਾ ਕਰ ਦਾਂਗੇ। ਪੰਜ ਆਪਣੇ ਬੁਣੇ ਹੋ ਗਏ, ਇੱਕ ਧਾਗਾ ਆਪਣਾ ਜਿਹੜਾ ਆਪਾਂ ਬਿਨਾਂ ਬੁਣੇ ਉਤਾਰਦੇ ਸੀਗੇ। ਸਾਰੇ ਧਾਗਿਆਂ ਦਾ ਇੱਕ ਕਰ ਦਾਂਗੇ। ਫਿਰ ਧਾਗਾ ਆਪਣੀ ਸਾਈਡ, ਤਿੰਨ ਉਲਟੇ, ਜਿਹੜੇ ਉਲਟੇ ਬਣਾਉਣੇ ਨੂੰ ਮਤਲਬ ਸ਼ੁਰੂ ਤੋਂ ਲੈ ਕੇ ਉਹ ਐਂ ਚੱਲੀ ਜਾਣਗੇ। ਹੁਣ ਫਿਰ ਆਪਾਂ ਉਸ ਤਰ੍ਹਾਂ ਇੱਕ ਪਹਿਲਾ ਹੋਲ ਛੱਡ ਕੇ ਦੂਜੇ ਹੋਲ ਵਿੱਚ ਦੀ ਬੁਣਾਂਗੇ। ਇੱਕ ਵਾਰ ਬੁਣ ਲਿਆ, ਇੱਕ ਘੁਮਾ ਕੇ ਧਾਗਾ ਹੋ ਗਿਆ ਆਪਣਾ, ਤੀਜਾ ਧਾਗਾ ਆਪਣਾ ਇਹ ਬੁਣ ਕੇ ਹੋ ਗਿਆ, ਚੌਥਾ ਘੁਮਾ ਕੇ ਹੋ ਗਿਆ, ਪੰਜਵਾਂ ਧਾਗਾ ਫਿਰ ਆਪਣਾ ਇਹ ਬੁਣ ਕੇ ਹੋ ਗਿਆ। ਇੱਕ ਇਹ ਧਾਗਾ ਜਿਹੜਾ ਆਪਣਾ ਬਿਨਾਂ ਬੁਣੇ ਉਤਾਰਿਆ ਹੋਇਆ, ਛੇ ਧਾਗੇ, ਛੇ ਦਾ ਆਪਾਂ ਇਹਨਾਂ ਦਾ ਛੇ ਦੇ ਛੇ ਧਾਗਿਆਂ ਦਾ ਆਪਾਂ ਇੱਕ ਧਾਗਾ ਕਰ ਦਾਂਗੇ ਇਸ ਤਰ੍ਹਾਂ। ਫਿਰ ਤਿੰਨ ਉਲਟੇ, ਫਿਰ ਉਸੇ ਤਰ੍ਹਾਂ ਇੱਕ ਹੋਲ ਛੱਡ ਕੇ ਦੂਜੇ ਹੋਲ ਵਿੱਚ ਦੀ ਬੁਣਾਂਗੇ, ਘੁਮਾ ਕੇ ਦੋ ਧਾਗੇ ਹੋ ਗਏ, ਬੁਣ ਕੇ ਤਿੰਨ ਧਾਗੇ ਹੋ ਗਏ, ਫਿਰ ਘੁਮਾ ਕੇ ਚਾਰ, ਫਿਰ ਬੁਣ ਕੇ ਪੰਜ, ਇੱਕ ਆਪਣਾ ਇਹ ਹੋ ਗਿਆ। ਇਹਨਾਂ ਸਾਰਿਆਂ ਨੂੰ ਆਪਾਂ ਇੱਕ ਕਰਤਾ। ਲਾਸਟ ਵਾਲੇ ਆਪਾਂ ਉਲਟੇ ਬਣਾ ਲਾਂਗੇ। ਇਹ ਆਪਣੀ ਪੰਜਵੀਂ ਸਿਲਾਈ 'ਤੇ ਡਿਜ਼ਾਈਨ ਬਣਿਆ। ਛੇਵੀਂ ਸਿਲਾਈ ਆਪਾਂ ਉਸੇ ਤਰ੍ਹਾਂ ਜਿਹੜੇ ਤਿੰਨ ਆਪਾਂ ਸਿੱਧੇ ਬੁਣਿਆ, ਇੱਧਰ ਬੈਕ ਸਾਈਡ ਸਿੱਧੇ ਬੁਣਾਂਗੇ। ਜਿਹੜਾ ਇੱਕ ਉਲਟਾ ਬੁਣਦੇ ਸੀ ਡਿਜ਼ਾਈਨ ਵਾਲਾ, ਉਹਨੂੰ ਉਲਟਾ ਹੀ ਬਣਾਵਾਂਗੇ। ਤਿੰਨ ਸਿੱਧੇ, ਇੱਕ ਉਲਟਾ, ਇਹ ਉਸੇ ਤਰ੍ਹਾਂ ਡਿਜ਼ਾਈਨ ਵਾਲੀ ਸਿਰਫ ਆਪਣੀ ਇੱਕ ਸਿਲਾਈ ਜਿਹੜੀ ਆਪਾਂ ਹੁਣ ਕੱਢੀ ਆ। ਸਿੰਪਲ ਜਿਹਾ ਡਿਜ਼ਾਈਨ ਆ, ਜਲਦੀ ਜਲਦੀ ਬਣੂਗਾ ਕਿਉਂਕਿ ਇਹ ਸਿੱਧੀ ਉਲਟੀ ਸਿਲਾਈ ਹੋਈ ਆ, ਕੋਈ ਖਾਸ ਡਿਜ਼ਾਈਨ ਨਹੀਂ ਹੈਗਾ। ਸਿਰਫ ਇੱਕ ਸਿਲਾਈ 'ਚ ਡਿਜ਼ਾਈਨ ਬਣ ਕੇ ਤਿੰਨ ਚਾਰ ਸਿਲਾਈਆਂ ਆਪਣੀਆਂ ਸਿੱਧੀਆਂ ਸਿੱਧੀਆਂ ਲੰਘਦੀਆਂ ਨੇ। ਆਲ ਪ੍ਰੋਜੈਕਟ ਡਿਜ਼ਾਈਨ ਆ, ਬਣਾ ਕੇ ਜ਼ਰੂਰ ਵੇਖਿਓ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਤੇ ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਕੰਪਲੀਟ ਹੋ ਗਿਆ। 6 ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਗਿਆ। ਅੱਗੇ ਫਿਰ ਦੁਬਾਰਾ ਉਸੇ ਤਰ੍ਹਾਂ 6 ਸਿਲਾਈਆਂ ਰਿਪੀਟ ਕਰੀ ਜਾਣੀਆਂ ਨੇ। ਇਸ ਤਰ੍ਹਾਂ ਹੀ ਆਪਣਾ ਬਣ ਕੇ ਆਊਗਾ, ਬਹੁਤ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।